ਪਿਆਰੇ ਦੋਸਤੋ, ਲੋਕ ਸਭਾ ਦੀਆਂ ਚੋਣਾਂ ਦੇ ਪਹਿਲੇ ਗੇੜ ਦਾ ਪ੍ਰਚਾਰ ਆ ਜਿਹੜਾ ਬੰਦ ਹੋ ਚੁੱਕਿਆ ਹੈ। 7 ਗੇੜਾਂ ਦੇ ਵਿੱਚ ਇਹ ਵੋਟਾਂ ਪੈਣੀਆਂ ਨੇ। ਅੱਜ ਜਿਸ ਮਸਲੇ ਤੇ ਆਪਾਂ ਗੱਲ ਕਰਨ ਲੱਗੇ ਹਾਂ, ਉਹ ਗੱਲ ਕਰਨ ਲੱਗੇ ਹਾਂ ਕਿਸਾਨਾਂ ਦੇ ਮੁੱਦੇ ਤੇ। ਦੇਖੋ, ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਸਬੰਧ ਆ, ਕਿਸਾਨਾਂ ਦੇ ਮਾਮਲੇ ਦੇ ਵਿੱਚ ਜਿਹੜੇ ਉਹ ਕਾਨੂੰਨ ਲੈ ਕੇ ਆਏ ਸੀ ਤੇ ਲੋਕਾਂ ਦੇ ਦਬਾਅ ਥੱਲੇ ਆ ਕੇ ਉਹਨਾਂ ਨੇ ਇੱਕ ਵਾਰ ਵਾਪਸ ਲੈ ਲਏ ਨੇ, ਪਰ ਉਸ ਨੀਤੀ ਵਿੱਚ ਭਾਰਤੀ ਜਨਤਾ ਪਾਰਟੀ ਕੋਈ ਬਦਲਾਅ ਨਹੀਂ ਕਰਨ ਲੱਗੀ। ਇਸ ਕਰਕੇ ਸਾਰੇ ਹੀ ਦੇਸ਼ ਦੇ ਕਿਸਾਨ ਆਪੋ ਆਪਣੇ ਢੰਗ ਨਾਲ ਵਿਰੋਧ ਕਰ ਰਹੇ ਆ ਤੇ ਪੰਜਾਬ ਦੇ ਕਿਸਾਨ ਵਿਸ਼ੇਸ਼ ਕਰਕੇ ਵਿਰੋਧ ਕਰ ਰਹੇ ਹਨ, ਹਰਿਆਣੇ ਦੇ ਕਿਸਾਨ ਵੀ ਵਿਰੋਧ ਕਰ ਰਹੇ। ਇੱਕ ਵਾਰ ਕਿਉਂਕਿ ਭਾਰਤੀ ਜਨਤਾ ਪਾਰਟੀ ਸੱਤਾ ਦੇ ਵਿੱਚ ਆ, ਜਿਹੜੀਆਂ ਪਾਰਟੀਆਂ ਸੱਤਾ ਤੋਂ ਦੂਰ ਨੇ, ਉਹ ਲਗਭਗ ਇਸ ਸਮੇਂ ਸਾਰੀਆਂ ਹੀ ਪਾਰਟੀਆਂ ਇਹ ਗੱਲ ਬੜੇ ਜ਼ੋਰ ਨਾਲ ਕਹਿ ਰਹੀਆਂ ਕਿ ਹਾਂ, ਜੇ ਸਾਡੀ ਸਰਕਾਰ ਆਈ ਤਾਂ ਅਸੀਂ ਹਰ ਹਾਲਤ ਵਿੱਚ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ। ਇਹ ਚੰਗੀ ਗੱਲ ਆ ਕਿ ਸਾਰੀਆਂ ਪਾਰਟੀਆਂ ਇਹ ਵਾਅਦਾ ਕਰ ਰਹੀਆਂ, ਦਾਅਵਾ ਕਰ ਰਹੀਆਂ। ਹੁਣ ਗੱਲ ਇਹ ਹੈਗੀ ਹੈ ਕਿ ਇਸ ਸਮੇਂ ਕਿਸਾਨ ਕੀ ਰੁਖ ਅਪਣਾਉਣ, ਤਾਂ ਉਹਦਾ ਦੋ ਰੂਪ ਸਾਹਮਣੇ ਆਉਂਦੇ ਆ। ਇੱਕ ਇਹ ਕਿ ਕਿਸੇ ਵਿਸ਼ੇਸ਼ ਪਾਰਟੀ ਦੀ ਹੀ ਸਪੋਰਟ ਕੀਤੀ ਜਾਵੇ ਜਾਂ ਸਿਰਫ ਭਾਰਤੀ ਜਨਤਾ ਪਾਰਟੀ ਦਾ ਹੀ ਵਿਰੋਧ ਕੀਤਾ ਜਾਵੇ, ਕਿਉਂਕਿ ਜਿਹੜਾ ਤੀਜਾ ਤਜਰਬਾ ਹੈ ਕਿ ਕਿਸਾਨ ਆਪਣੀ ਪਾਰਟੀ ਬਣਾਉਣ, ਉਹ ਤਾਂ ਫੇਲ ਹੋ ਚੁੱਕਿਆ ਹੈਗਾ। ਘੱਟੋ ਘੱਟ ਪਿਛਲੀ ਵਾਰੀ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਪਾਰਟੀ ਬਣਾ ਕੇ, ਮੋਰਚਾ ਬਣਾ ਕੇ ਜਿਨ੍ਹਾਂ ਨੇ ਲੜੇ, ਉਹਨਾਂ ਨੂੰ ਉਹ ਹੰਗਾਰਾ ਨਹੀਂ ਮਿਲਿਆ, ਉਲਟਾ ਕਿਸਾਨ ਜਥੇਬੰਦੀਆਂ ਦੇ ਵਿੱਚ ਫੁੱਟ ਪੈ ਗਈ। ਦੂਸਰੇ ਪਾਸੇ ਜਿਹੜੀ ਗੱਲ ਦੀ ਸੰਭਾਵਨਾ ਹੈ ਕਿ ਕਿਸੇ ਨੂੰ ਵੀ ਵੋਟ ਪਾ ਦਿਓ, ਭਾਰਤੀ ਜਨਤਾ ਪਾਰਟੀ ਨੂੰ ਵੋਟ ਨਾ ਪਾਇਓ, ਵੋਟ ਦੀ ਚੋਟ, ਇਹ ਬਾਹਲਿਆਂ ਦਾ ਇਹ ਮੰਨਣਾ ਹੈ ਕਿ ਜੇ ਅਸੀਂ ਇੱਕ ਪਾਰਟੀ ਨੂੰ ਵੋਟ ਪਾਉਣ ਲਈ ਕਵਾਂਗੇ ਤਾਂ ਉਹਦੇ ਨਾਲ ਜਥੇਬੰਦੀਆਂ ਵਿੱਚ ਏਕਤਾ ਵੀ ਨਹੀਂ ਹੋਵੇਗੀ ਤੇ ਇੱਕ ਤਰ੍ਹਾਂ ਨਾਲ ਭਾਰਤੀ ਜਨਤਾ ਪਾਰਟੀ ਨੂੰ ਪ੍ਰਚਾਰਨ ਦਾ ਮੌਕਾ ਵੀ ਮਿਲ ਜੇਗਾ। ਪਰ ਹੁਣ ਫੇਰ ਸਥਿਤੀ ਇਹ ਆ ਕਿ ਭਾਰਤੀ ਜਨਤਾ ਪਾਰਟੀ ਨੂੰ ਵੋਟ ਤਾਂ ਨਾ ਪਾਈ ਜਾਵੇ, ਫਿਰ ਪਰ ਕਿਹਨੂੰ ਵੋਟ ਪਾਈ ਜਾਵੇ?
ਤਾਂ ਜਿੱਥੇ ਤਾਂ ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਸਿਰਫ ਇੱਕ ਪਾਰਟੀ ਨਾਲ ਹੀ ਹੈ, ਉੱਥੇ ਤਾਂ ਨਿਸ਼ਚੇ ਹੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਨਾ ਪਾਈ ਜਾਵੇ ਦਾ ਅਰਥ ਨਿਕਲਦਾ ਕਿ ਨਿਸ਼ਚੇ ਹੀ ਵਿਰੋਧੀ ਧਿਰ ਨੂੰ ਵੋਟ ਜਾਵੇਗੀ। ਪਰ ਪੰਜਾਬ ਜਿੱਥੇ ਬਹੁਕੋਣੀ ਮੁਕਾਬਲਾ ਹੋਣ ਦੀ ਸੰਭਾਵਨਾ ਹੈ, ਉੱਥੇ ਜਿਹੜੀ ਆ ਸਥਿਤੀ ਬੜੀ ਗੁੰਝਲਦਾਰ ਹੋ ਜਾਂਦੀ ਹੈ। ਤੇ ਗੁੰਝਲਦਾਰ ਸਥਿਤੀ ਇਹ ਹੋ ਜਾਂਦੀ ਆ ਕਿ ਆਖਰ ਫਿਰ ਤੁਸੀਂ ਵੋਟ ਕਿਸ ਨੂੰ ਪਾਓ? ਕੀ ਤੁਸੀਂ ਕਾਂਗਰਸ ਪਾਰਟੀ ਨੂੰ ਵੋਟ ਪਾਓ, ਜਦੋਂ ਕਿ ਬਹੁਤ ਲੋਕਾਂ ਦਾ ਇਹ ਮਤ ਆ ਕਿ ਇਹ ਜਿਹੜੀਆਂ ਨੀਤੀਆਂ ਨੇ, ਇਹਨਾਂ ਦੀ ਨੀਂਹ ਤਾਂ ਕਾਂਗਰਸ ਸਰਕਾਰ ਸਮੇਂ ਰੱਖੀ ਗਈ। ਕੀ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਜਾਵੇ? ਆਮ ਆਦਮੀ ਪਾਰਟੀ ਦਾ ਵੀ ਇਸ ਮਸਲੇ ਤੇ ਕੋਈ ਸਪਸ਼ਟ ਸਟੈਂਡ ਨਹੀਂ ਆ। ਫਿਰ ਕੀ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾ ਦਿੱਤੀ ਜਾਵੇ, ਜਿਹਦੇ ਲਈ ਕਿਸਾਨੀ ਮੁੱਦਾ ਪਹਿਲੇ ਦਰਜੇ ਦਾ ਨਹੀਂ, ਸਿੱਖ ਮੁੱਦੇ ਆ ਜਿਹੜੇ ਉਹ ਪਹਿਲੇ ਦਰਜੇ ਦੇ, ਜਾਂ ਧਾਰਮਿਕ ਮੁੱਦੇ ਆ ਜਿਹੜੇ, ਜਾਂ ਖਾਲਿਸਤਾਨ ਆ ਜਿਹੜਾ ਉਹ ਪਹਿਲਾ ਮੁੱਦਾ ਰਹਿੰਦਾ। ਫਿਰ ਵੋਟ ਕਿਹਨੂੰ ਪਾਈ ਜਾਵੇ? ਜਾਂ ਅਕਾਲੀ ਦਲ ਨੂੰ ਵੋਟ ਪਾਈ ਜਾਵੇ? ਅਕਾਲੀ ਦਲ ਕਿ ਜਿਸ ਨੇ ਇਹਨਾਂ ਖੇਤੀ ਕਾਨੂੰਨਾਂ ਦੇ ਆਉਣ ਸਮੇਂ, ਮੁੱਢਲੇ ਸਮੇਂ ਇਹਦਾ ਸਮਰਥਨ ਕੀਤਾ ਸੀ, ਭਾਵੇਂ ਬਾਅਦ ਦੇ ਵਿੱਚ ਲੋਕਾਂ ਦੇ ਦਬਾਅ ਅਧੀਨ ਵਿਰੋਧ ਕੀਤਾ ਜਾਵੇ। ਤਾਂ ਇੱਕ ਤਰ੍ਹਾਂ ਨਾਲ ਇਹ ਦੁਚਿੱਤੀ ਦੀ ਸਥਿਤੀ ਹੈ। ਤੇ ਇਸ ਦੁਚਿੱਤੀ ਦੀ ਸਥਿਤੀ ਵਿੱਚ ਕਿਸਾਨ ਕੀ ਕਰਨ? ਤਾਂ ਬਹੁਤ ਸਾਰੇ ਲੋਕਾਂ ਦਾ ਅਜਿਹਾ ਮਤ ਵੀ ਹੁੰਦਾ ਕਿ ਚੋਣਾਂ ਰਾਹੀਂ ਲੋਕਾਂ ਦੀ ਤਕਦੀਰ ਨਹੀਂ ਬਦਲਦੀ, ਇਸ ਕਾਰਨ ਕਰਕੇ ਤੁਸੀਂ ਵੋਟ ਪਾਉਣ ਹੀ ਨਾ ਜਾਓ, ਜੇ ਪਾਉਣ ਜਾਂਦੇ ਆ ਤਾਂ ਨੋਟਾ ਦਬਾ ਦਿਓ ਕਿ ਕੋਈ ਵੀ ਪਸੰਦ ਨਹੀਂ। ਆਪਾਂ ਜਾਣਦੇ ਹਾਂ ਕਿ ਇਹ ਗੱਲਾਂ ਸਿਧਾਂਤਕ ਤੌਰ ਤੇ, ਨੈਤਿਕ ਤੌਰ ਤੇ ਤਾਂ ਕਿਸੇ ਵਿਅਕਤੀ ਨੂੰ ਹੁਲਾਰਾ ਦੇ ਸਕਦੀਆਂ, ਪਰ ਇਹਨਾਂ ਦਾ ਹਾਲ ਦੀ ਜਿਹੜਾ ਇਸ ਵੇਲੇ ਦੀ ਸਿਆਸੀ ਸਥਿਤੀ ਆ, ਉਹਦੇ 'ਚ ਬਹੁਤਾ ਰੋਲ ਨਹੀਂ ਬਣਦਾ। ਤਾਂ ਇੱਕ ਤਾਂ ਇਹ ਵੱਡੀ ਸਮੱਸਿਆ ਹੈ ਕਿ ਕਿਹਨੂੰ ਵੋਟ ਪਾਈ ਜਾਵੇ, ਇੱਕ ਨਿਸ਼ਚੇ ਹੀ। ਦੂਸਰੀ ਜਿਹੜੀ ਵੱਖਰੇ ਕਿਸਮ ਦੀ ਥੋੜ੍ਹੀ ਜਿਹੀ ਸਮੱਸਿਆ ਪਰ ਇਸ ਨਾਲ ਹੀ ਜੁੜੀ ਹੋਈ ਆ, ਉਹ ਸਮੱਸਿਆ ਹੈ ਕਿ ਜਿਹੜਾ ਹੁਣ ਕਿਸਾਨਾਂ ਨੇ ਰੇਲ ਰੋਕੋ ਅੰਦੋਲਨ ਸ਼ੁਰੂ ਕਰਿਆ ਹੋਇਆ, ਜਿਹੜਾ ਰੇਲ ਇਸ ਕਰਕੇ ਰੋਕੀ, ਟਰੈਕਸ ਤੇ ਧਰਨਾ ਵੀ ਦਿੱਤਾ, ਕਿਸ ਕਾਰਨ ਕਰਕੇ ਕਿ ਹਰਿਆਣੇ ਦੇ ਵਿੱਚ ਜਿਹੜੇ ਕਿਸਾਨ ਗ੍ਰਿਫਤਾਰ ਕੀਤੇ ਆ, ਖਾਸ ਕਰਕੇ 3 ਨੌਜਵਾਨ ਜਿਹੜੇ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਦੇਖੋ, ਗੱਲ ਬੜੀ ਵਾਜਬ ਆ ਕਿ ਜਿਹੜਾ ਨਵਦੀਪ ਸਿੰਘ, ਜਿਹੜਾ ਪਹਿਲੇ ਕਿਸਾਨ ਅੰਦੋਲਨ ਸਮੇਂ ਪ੍ਰਸਿੱਧ ਹੋਇਆ ਸੀਗਾ ਕਿ ਉਸ ਨੇ ਪੁਲਿਸ ਦੀ ਜਿਹੜੀ ਵਾਟਰ ਕੈਨਨ ਆ, ਜਲ ਤੋਪ ਆ ਜਿਹੜਾ, ਉਹਦਾ ਮੂੰਹ ਮੋੜ ਦਿੱਤਾ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਉਹਦੀ ਰਿਹਾਈ ਦੀ ਗੱਲ ਸਮਝ ਆਉਂਦੀ ਆ। ਪਰ ਆਪਾਂ ਇਹ ਜਾਣਦੇ ਹਾਂ ਕਿ ਸਰਕਾਰ ਇਸ ਨੂੰ ਕਿਵੇਂ ਲੈ ਰਹੀ ਆ, ਨਹੀਂ ਛੱਡ ਰਹੀ, ਕਿ ਇੱਕ ਵਿਅਕਤੀ ਜਾਂ ਕੁਝ ਵਿਅਕਤੀਆਂ ਨੂੰ ਛੁਡਵਾਉਣ ਖਾਤਰ ਇਹ ਮੋਰਚਾ ਲਾਉਣਾ ਜਾਇਜ਼ ਆ? ਬਿਲਕੁਲ ਜਾਇਜ਼ ਆ। ਪਰ ਮਸਲਾ ਦੂਸਰੇ ਪਾਸੇ ਇਹ ਆ ਕਿ ਜਿਹੜੀ ਕਿਸਾਨ ਧਿਰ ਨੂੰ ਜਾਂ ਕਿਸਾਨਾਂ ਦੇ ਸਮਰਥਕਾਂ ਨੂੰ ਜਾਇਜ਼ ਲੱਗ ਰਹੀ ਆ, ਉਹ ਆਮ ਬੰਦੇ ਨੂੰ ਇਹ ਲੱਗ ਰਿਹਾ ਕਿ ਅਸੀਂ ਕਿਸ ਮਸਲੇ ਦੇ ਵਿੱਚ ਫਸ ਗਏ, ਅਸੀਂ ਤਾਂ ਬੜਾ ਕਸੂਤਾ ਫਸ ਗਏ ਕਿ ਅਸੀਂ ਤਾਂ ਟਿਕਟਾਂ ਬੁੱਕ ਕਰਾਈਆਂ ਹੋਈਆਂ ਸੀ, ਅਚਾਨਕ ਹੀ ਇਹ ਜਿਹੜੀਆਂ ਰੇਲਾਂ ਉਹ ਰੱਦ ਹੋ ਗਈਆਂ, ਅਸੀਂ ਹੁਣ ਕਿੱਧਰ ਨੂੰ ਜਾਈਏ, ਸਾਡੇ ਕੋਲ ਤਾਂ ਇੰਨੇ ਪੈਸੇ ਨਹੀਂ ਕਿ ਅਸੀਂ ਬਦਲਵਾਂ ਪ੍ਰਬੰਧ ਕਰ ਸਕੀਏ। ਤਾਂ ਇਸ ਨਾਲ ਕੀ ਹੈ ਕਿ ਉਲਟਾ ਕਿਸਾਨ ਅੰਦੋਲਨ ਦੇ ਖਿਲਾਫ ਸਰਕਾਰ ਨੂੰ ਇੱਕ ਵਰਤਾਂਤ ਸਿਰਜਣ ਦਾ ਮੌਕਾ ਮਿਲ ਜਾਂਦਾ ਹੈ ਕਿ ਦੇਖੋ, ਇਹ ਕਿਸਾਨ ਤਾਂ ਆਮ ਲੋਕਾਂ ਨੂੰ ਤੰਗ ਕਰਦੇ। ਇਹੀ ਗੱਲ ਆ ਜਿਹੜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਦੋਂ ਅਚਾਨਕ ਰੋਕੀਆਂ ਜਾਂਦੀਆਂ ਬੱਸਾਂ ਜਾਂ ਰਾਹ ਬੰਦ ਕਰ ਦਿੱਤੇ ਜਾਂਦੇ ਆ, ਉਸ ਸਮੇਂ ਲੋਕਾਂ ਦੇ ਮਨ ਚੋਂ ਨਿਕਲਦੀ ਹੈ। ਤਾਂ ਕਿਸਾਨਾਂ ਨੂੰ ਇਸ ਦਾ ਵੀ ਕੋਈ ਹੱਲ, ਬਦਲਵਾਂ ਪ੍ਰਬੰਧ, ਆਪਣੇ ਘੋਲ ਦਾ ਰੂਪ ਬਦਲਣਾ ਪਵੇਗਾ। ਦੂਜੇ ਪਾਸੇ ਇਹ ਕਿ ਜੇ ਸਰਕਾਰ ਨੂੰ ਚੋਣਾਂ ਦੇ ਸਮੇਂ ਵੀ ਕਿਸਾਨ ਨਹੀਂ ਝੁਕਾ ਸਕਦੇ, ਤੇ ਅੱਗੋਂ ਪਿੱਛੋਂ ਫਿਰ ਜਿਹੜੀ ਸਿਆਸੀ ਜਮਾਤ ਆ, ਰਾਜ ਕਰ ਰਹੀ ਜਿਹੜੀ ਸਰਕਾਰ ਆ, ਉਹ ਫਿਰ ਕਿਹਦੇ ਦੁਆਲ? ਤਾਂ ਇਹ ਇੱਕ ਹੋਰ ਗੁੰਝਲ ਆ। ਜਿਵੇਂ ਪਹਿਲੀ ਗੁੰਝਲ ਇਹ ਆ ਕਿ ਵੋਟ ਕਿਸ ਨੂੰ ਪਾਈਏ, ਤਾਂ ਦੂਜੀ ਗੁੰਝਲ ਇਹ ਆ ਕਿ ਫਿਰ ਅੰਦੋਲਨ ਦਾ ਰੂਪ ਕੀ ਹੋਵੇ। ਜਿਹੜੀ ਤੀਜੀ ਸਮੱਸਿਆ ਉਹ ਇਸ ਤੋਂ ਵੀ ਗੰਭੀਰ ਆ, ਉਹ ਇਹ ਕਿ ਜਦੋਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਜਾਂਦਾ, ਨਾਲ ਹੀ ਨਾਲ ਹੁਣ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਵੀ ਵਿਰੋਧ ਕੀਤਾ ਜਾਣ ਲੱਗਿਆ, ਤਾਂ ਉਹਦੇ ਨਾਲ ਇੱਕ ਨਵੀਂ ਗੱਲ ਖੜ੍ਹੀ ਹੋ ਗਈ ਕਿ ਇੱਕ ਅਜੀਬ ਕਿਸਮ ਦਾ ਭਾਰਤੀ ਜਨਤਾ ਪਾਰਟੀ ਦੇ ਨਾਲ ਨਾਲ ਜਦੋਂ ਆਮ ਆਦਮੀ ਪਾਰਟੀ ਨੂੰ ਵੀ ਵਿਰੋਧ ਦਾ ਕਹਿ ਸਕਦੇ ਹਾਂ ਕਿ ਸਾਹਮਣਾ ਕਰਨਾ ਪੈ ਰਿਹਾ, ਤਾਂ ਸਿਆਸੀ ਜਮਾਤ ਦੂਜੀਆਂ ਹੋਰ ਆਰਥਿਕ ਵਰਗਾਂ ਦੇ ਵਿੱਚ, ਨੌਕਰੀ ਕਰ ਰਹੇ ਵਰਗਾਂ 'ਚ, ਗੈਰ ਕਿਸਾਨ ਵਰਗਾਂ 'ਚ, ਦੁਕਾਨਦਾਰਾਂ 'ਚ ਇਹ ਗੱਲ ਪ੍ਰਚਾਰਨ ਦੇ ਵਿੱਚ ਸਫਲ ਹੋ ਜਾਏਗੀ ਕਿ ਕਿਸਾਨ ਆ ਜਿਹੜੇ ਉਹ ਤਾਂ ਬਗੈਰ ਮਤਲਬੋਂ ਗਲ ਪੈਂਦੇ ਫਿਰਦੇ ਆ। ਤਾਂ ਇਸ ਸਥਿਤੀ ਦੇ ਵਿੱਚੋਂ ਕਿਸਾਨ ਲੀਡਰ ਕਿਵੇਂ ਨਿਕਲਦੇ ਆ, ਕੀ ਉਹ ਸਟ੍ਰੈਟਜੀ ਬਣਾਉਂਦੇ ਆ, ਇਹ ਬੜਾ ਮਹੱਤਵਪੂਰਨ ਗੱਲ ਹੈਗੀ ਆ। ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਅਸੀਂ ਜੇ ਕਿਸੇ ਦੇ ਵਿਚਾਰਾਂ ਨੂੰ ਰੋਕਾਂਗੇ ਤਾਂ ਉਹਦੇ ਨਾਲ ਇੱਕ ਵੱਡੀ ਗੱਲ ਇਹ ਆ ਕਿ ਤੁਸੀਂ ਗੱਲ ਤਾਂ ਸੁਣੋ, ਇਹ ਜਿਹੜਾ ਕੰਮ ਆ ਇਹ ਵਾਰ-ਵਾਰ ਸਾਹਮਣੇ ਆਊਗਾ। ਕਿਸਾਨ ਲੀਡਰਸ਼ਿਪ ਅੱਗੇ ਇਹ ਜਿਹੜੀ ਚੁਣੌਤੀ ਆ, ਇਹਦਾ ਉਹ ਟਾਕਰਾ ਕਿਵੇਂ ਕਰਦੇ ਆ, ਕੀ ਇਹਦਾ ਹੱਲ ਲੱਭਦੇ ਆ, ਕਿਵੇਂ ਇਸ ਨੂੰ ਅੱਗੇ ਵਧਾਉਂਦੇ ਆ, ਇਹ ਬਹੁਤ ਗੰਭੀਰ ਮਸਲਾ ਹੈ। ਇਹਦੇ ਬਾਰੇ ਸੋਚਣ ਦੀ ਲੋੜ ਆ।
ਪੰਜਾਬ ਦੇ ਵਿੱਚ ਚੋਣਾਂ ਭਾਵੇਂ ਹਜੇ ਦੂਰ ਨੇ, ਪਰ ਇਸ ਦੇ ਬਾਵਜੂਦ ਇਹਦੇ ਬਾਰੇ ਜਿਹੜੀ ਕਿਸਾਨ ਜਥੇਬੰਦੀਆਂ ਉਹਨਾਂ ਦੀ ਵਿਅਕਤੀਗਤ ਸਮਝ ਵੀ ਤੇ ਮੋਰਚੇ ਦੀ ਜਿਹੜੀ ਸਮਝ ਵੀ ਆ, ਜਾਂ ਜਿਹੜੀਆਂ ਜਥੇਬੰਦੀਆਂ ਦੇ ਗੁੱਟ ਬਣੇ ਹੋਏ ਆ ਜਾਂ ਧੜੇ ਬਣੇ ਹੋਏ ਆ, ਕਿ ਚਾਹੇ ਸੰਯੁਕਤ ਕਿਸਾਨ ਮੋਰਚਾ ਸਿਆਸੀ ਆ ਤੇ ਚਾਹੇ ਗੈਰ ਸਿਆਸੀ ਆ ਤੇ ਚਾਹੇ ਜੋਗਿੰਦਰ ਸਿੰਘ ਉਗਰਾਹਾਂ ਦਾ ਧੜਾ, ਉਸ ਨੂੰ ਇਸ ਉੱਪਰ ਆਪਣੀ ਸਮਝ ਹਰ ਹਾਲਤ ਦੇ ਵਿੱਚ ਸਪਸ਼ਟ ਕਰਨੀ ਪਵੇਗੀ ਜੇ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਮ ਲੋਕਾਂ ਦਾ ਸਮਰਥਨ ਲੈਣਾ। ਪਰ ਜਿਹੜੀ ਇਹ ਸਮਝ ਆ, ਇਹ ਕਹਿ ਸਕਦੇ ਆ ਕਿ ਕਿਸਾਨਾਂ ਦੇ ਹਿੱਤ ਵਿੱਚ ਹੋਵੇ, ਇਹ ਹੀ ਸਭ ਤੋਂ ਵੱਡੀ ਗੱਲ ਆ। ਉਹ ਕੀ ਸਟ੍ਰੈਟਜੀ ਬਣਾਉਂਦੇ ਆ, ਲੋਕਾਂ ਨੂੰ ਇਸ ਦੀ ਉਡੀਕ ਰਹੇਗੀ।